ਹਾਂ, ਕੀ ਕਰੀ ਜਾਂਦੀ ਅੱਜ?
ਕੱਪੜੇ ਧੋਣੇ ਆ, ਕੰਬਲ।
ਆ ਕੰਬਲ ਵੀ ਧੋ ਦਿਆ ਪਿਆ,
ਹਾਂ, ਇਹ ਧੋਣੀ ਆ ਮੈਂ ਲਿਆ। ਲਿਆ ਭਰ ਲਾਂਗੇ ਅੱਜ, ਦੋ ਭਰ ਲਾਂਗੇ ਮੰਜੇ ਭਰ ਲਾਂਗੇ।
ਮੰਜਾ ਵੀ ਭਰਨ ਵਾਲਾ ਹੋਇਆ ਪਿਆ ਹਨਾ। ਤੇ
ਸਾਰੀ ਪਾ ਦੇਣੀ ਸਰਫ ਨੂੰ।
ਹੋਰ ਯਾਰ ਕੰਬਲ ਜਾਂ ਧੋ ਲਾ ਅੱਜ।
ਲੈ ਚੱਕ। ਹੋਰ ਕਈ ਦਿਨ ਹੋ ਗਏ ਧੋਤਾ ਨਹੀਂ।
ਤੇ ਉਹ ਕੀ ਬਣਾਈ ਜਾਂਦੀ ਸੀ ਤੂੰ ਅੱਜ ਕੜਾਹੀ ਜੀ ਚ?
ਉਹ ਵੀ ਦਿਖਾਉਣੀ ਆ ਤੈਨੂੰ, ਬਣਾਉਣੀ ਆ ਵਾਲ ਕਾਲੇ ਕਰਨ ਵਾਸਤੇ।
ਅੱਜ ਬਹੁਤ ਵਧੀਆ ਚੀਜ਼ ਬਣਾਈ ਹੈ ਆਪਣੇ ਘਰੇ ਵਾਲਾਂ ਵਾਲੀ।
ਲੈ ਮੈਨੂੰ ਚੱਕ ਕੰਬਲ ਲਿਆ।
ਜੜ ਤੋਂ ਕਾਲੇ ਹੁੰਦੇ ਨੇ ਕੁਦਰਤੀ ਵਾਲ, ਮਤਲਬ ਜੇ ਕਿਸੇ ਦੇ ਭੈਣ ਭਰਾ ਦੇ ਕਈ ਵਾਰੀ ਹੁਣ ਜਿਵੇਂ ਚਿੱਟੇ ਆ ਜਾਂਦੇ ਆ ਨਾ ਵਾਲ, ਬਹੁਤ ਹੀ ਵਧੀਆ, ਯਾਨੀ ਜੜਾਂ ਤੋਂ ਹੀ ਕਾਲੇ ਹੋ ਜਾਂਦੇ ਉਹਦੇ ਨਾਲ।
ਹਾਂ, ਮਾੜੀ ਸਰਫ ਹੋ
ਉਹ ਬਣਾਇਆ ਆਪਾਂ ਇੱਕ ਦੇਸੀ ਨੁਕਤਾ ਹੈਗਾ ਉਹ ਬਹੁਤ ਵਧੀਆ। ਤੇ ਦਿਖਾਵੇਂਗੀ ਫਿਰ?
ਦਿਖਾਉਣੀ, ਇੱਕ ਮਿੰਟ ਮੈਨੂੰ ਕੰਬਲ ਪਾ ਦਿੰਦੀ ਰੱਬ ਆ ਲੈ।
ਪਾ ਦੇ ਕੰਬਲ,
ਆ ਪੈਂਟ ਝਾੜ ਕੇ ਪਾ ਕੇ ਆ ਸੁੱਕਣੀ।
ਕੰਬਲ ਪਾ ਦੇ ਤੇ ਫਿਰ ਦੇਖਦੇ ਆ ਆਪਾਂ ਕੀ ਚੀਜ਼ ਆ। ਠੀਕ ਹੈ ਜੀ, ਬਣੇ ਰਹੋ ਬਲੌਗ ਦੇ ਨਾਲ।
ਬੜਾ ਮੈਲਾ ਹੋਇਆ ਪਿਆ।
ਅੱਜ ਆਪਾਂ ਦਵਾਈ ਬਣਾਈ ਆ ਘਰੇ ਬਹੁਤ ਵਧੀਆ, ਤੇ ਉਹਦੇ ਵਿੱਚ ਕੁਦਰਤ ਤੋਂ ਹੀ ਯਾਨੀ ਚਿੱਟੇ ਵਾਲ ਜਿਹੜੇ ਉਹ ਕਾਲੇ ਹੋ ਜਾਂਦੇ ਜੜਾਂ ਤੋਂ। ਬਹੁਤ ਲੋਕਾਂ ਦੇ ਕੰਮ ਆਉਣੀ ਅੱਜ ਉਹ ਦਵਾਈ, ਦਿਖਾਉਣੇ ਆ। ਕਿਹੜੀ ਦਵਾਈ ਬਣਾਈ ਆ ਦਿਖਾਈ,
ਆਏ ਵਾਲ ਕਾਲੇ ਕਰਨ ਵਾਸਤੇ ਹੈ।
ਕੀ ਕੁਛ ਪਾਇਆ ਇਹਦੇ ਵਿੱਚ?
ਇਹਦੇ ਵਿੱਚ ਪਾਏ ਆ ਸੁੱਕੇ ਔਲੇ। ਹਾਂਜੀ,
ਅੱਛਾ, ਆਹ ਔਲੇ ਵੀ ਦਿਖਾ ਦਈਏ ਆਪਾਂ, ਦਿਖਾਈ ਮਾੜੇ ਜੇ ਕਹੇ ਜੇ ਔਲੇ ਦਿਖਾਈ।
ਸੁੱਕੇ ਔਲੇ।
ਤੇ ਆਹ ਔਲੇ ਆ ਸੁੱਕੇ ਬਾਈ।
ਸੁਕਾਏ ਆ ਪਹਿਲਾਂ ਹਰੇ। ਹੂੰ ਦੋ ਚਮਚੇ ਸੁੱਕੀ ਚਾਹ ਦੇ।
ਤੇ ਹੋਰ ਕੀ ਪਾਇਆ? ਦੋ ਚਮਚੇ ਸੁੱਕੀ ਚਾਹ ਦੇ।
ਹਾਂ, ਡੇਢ ਗੜਬੀ ਪਾਣੀ ਦੀ ਪਾ ਕੇ ਵਿੱਚ ਪਹਿਲਾਂ ਬਾਲੇ ਬਾਲਾ ਦਵਾ ਲਿਆ ਨਾ।
ਅੱਛਾ, ਇਹ ਵੀ ਮੰਨ ਲਾ ਬਣਾਉਣਾ ਕਾਹਦੇ ਚ ਚਾਹੀਦਾ ਉਹ ਵੀ ਦੱਸ ਦੇ।
ਪਾਣੀ 'ਚ ਹੀ ਬਾਲੇ ਆ ਪਹਿਲਾਂ ਇਹ, ਪਾਣੀ 'ਚ ਬਾਲ ਕੇ ਘੰਟਾ ਡੇਢ ਘੰਟਾ।
ਭਾਂਡਾ ਕਿਹੜਾ ਚਾਹੀਦਾ ਜਿਵੇਂ ਹਾਂ ਤੇਰੇ ਕੋਲੇ?
ਲੋਹੇ ਦੀ ਕੜਾਹੀ।
ਇਹ ਲੋਹੇ ਦੀ ਕੜਾਹੀ ਹੈ ਜੀ, ਪਿਓਰ ਲੋਹੇ ਦੀ ਕੜਾਹੀ ਹੈ।
ਹੂੰ
ਆਹ ਦੇਖੋ ਐ ਬਣ ਗਿਆ ਇਹਦਾ ਗਾਰਾ ਜਿਹਾ। ਤੇ ਇਹ ਵਾਲਾਂ ਤੇ ਅਪਲਾਈ ਕਰਾਂਗੇ ਆਪਾਂ, ਜੜਾਂ ਤੋਂ ਹੀ ਕਾਲੇ ਹੋਣ ਲੱਗ ਜਾਂਦੇ, ਮੁੜ ਕੇ ਨਹੀਂ ਚਿੱਟੇ ਆਉਂਦੇ।
ਨਾ ਬਾਲ ਕੇ ਇਹਨੂੰ ਘੰਟਾ ਬਾਲਿਆ ਪਹਿਲਾਂ, ਪਾਣੀ ਜੋ ਥੋੜਾ ਜਿਹਾ ਰਹਿ ਗਿਆ ਇਹਦੇ ਚ ਅੱਧੀ ਅੱਧੀ ਕੁ ਗੜਬੀ, ਫਿਰ ਇਹਦੇ ਚ ਪਾਈ ਆ ਹਰੀ ਮਹਿੰਦੀ।
ਹਾਂ, ਹਰੀ ਮਹਿੰਦੀ ਜਿਹੜੀ ਪਹਿਲਾਂ ਖੁੱਲੀ ਮਿਲਦੀ ਸੀ।
ਹੂੰ ਹਾਂ
ਤੇ ਬਾਕੀ ਇਹਦੇ ਵਿੱਚ ਤੁਸੀਂ ਸੁੱਕੀ ਚਾਹ ਤੇ ਆਂਬਲੇ ਹਨਾ।
ਹਾਂ,
ਠੀਕ ਆ, ਤਾਂ ਠੀਕ ਹੈ ਜੀ, ਸਾਰੇ ਭੈਣ ਭਰਾ ਤੁਸੀਂ ਜ਼ਰੂਰ ਦੇਖਿਆ ਕਰੋ ਵੀਡੀਓ। ਹੋਰ ਵੀ ਕਈ ਤਰ੍ਹਾਂ ਦੇ ਬਲੌਗ ਬਣਾਵਾਂਗੇ ਆਪਾਂ। ਤੇ ਜਿੰਨੇ ਵੀ ਭੈਣ ਭਰਾਵਾਂ ਨੂੰ ਜੇ ਕੋਈ ਪ੍ਰੋਬਲਮ ਚਿੱਟੇ ਵਾਲਾਂ ਦੀ ਹੈ ਤਾਂ ਇਹ ਅਪਲਾਈ ਜ਼ਰੂਰ ਕਰਿਓ। ਪਹਿਲਾਂ ਤੁਸੀਂ ਲੈ ਲਿਓ ਥੋੜੇ ਜਿਹੇ ਔਲੇ, ਫਿਰ ਸੋ ਥੋੜੀ ਸੁੱਕੀ ਚਾਹ, ਉਹਨਾਂ ਨੂੰ ਪਾਣੀ ਦੇ ਵਿੱਚ ਸਿੱਟ ਲਿਓ, ਉਹਨਾਂ ਨੂੰ ਕਾੜੀ ਜਾਇਓ ਕਾੜੀ ਜਾਇਓ। ਲੋਹੇ ਦੀ ਕੜਾਹੀ ਹੋਣੀ ਚਾਹੀਦੀ ਹੈ, ਕੋਈ ਕਲਰ ਨਹੀਂ ਆ।
ਕੋਈ ਕਲਰ ਨਹੀਂ ਪਾਇਆ, ਦੇਖੀ ਕਲਰ ਪਹਿਲੀ ਪਹਿਲੀ ਕਲਰ ਚੜ ਗਿਆ ਨਾਲ ਲਾਈ ਆ।
ਹੱਥਾਂ ਤੇ ਦੇਖੋ ਕਿਵੇਂ ਚੜੀ ਜਾਂਦਾ, ਪਹਿਲਾਂ ਹੀ ਮਾੜਾ ਜਿਹਾ ਹੀ ਲਾਇਆ। ਫਿਰ ਇਹਨੂੰ ਠੰਡਾ ਕਰਕੇ ਤੁਸੀਂ ਘੰਟਾ ਲਾ ਕੇ ਰੱਖਣਾ, ਫਿਰ ਉਸ ਤੋਂ ਬਾਅਦ ਤੁਸੀਂ ਵਾਸ਼ ਕਰ ਲੈਣੇ ਵਾਲ। ਫਿਰ ਇਸ ਤਰ੍ਹਾਂ ਮਤਲਬ ਵਾਲ ਜੜ ਤੋਂ ਹੀ ਕਾਲੇ ਹੋਣ ਲੱਗ ਜਾਂਦੇ ਆ। ਇਹਨੂੰ ਤੁਸੀਂ ਹਫ਼ਤੇ ਵਿੱਚ ਦੀ ਇੱਕ ਵਾਰੀ ਲਾ ਸਕਦੇ ਹੋਗੇ। ਤਾਂ ਜਿੰਨੇ ਵੀ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਹੁਤ ਧੰਨਵਾਦ।